ਇਹਨਾਂ ਦੇ ਇਸ਼ਾਰਿਆਂ ਦੇ ਚੱਲ।
ਹਾਂਜੀ, ਅੱਜ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੋ ਨਹਿਰੀ ਪਾਣੀ ਨੂੰ ਖੇਤਾਂ ਦੀ ਸਿੰਚਾਈ ਵਾਸਤੇ ਪਿੰਡ-ਪਿੰਡ ਦੇ ਵਿੱਚ ਪਹੁੰਚਾਉਣ ਵਾਸਤੇ ਜਿਹੜੇ ਧਰਨੇ ਜਿਹੜੇ ਨੇ, ਇਹ ਸਾਡੇ ਪੂਰੇ Punjab ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਜਿਹੜੇ ਸਾਂਝੇ ਤਾਲਮੇਲ ਦੇ ਧਰਨੇ ਨੇ, ਇਹ ਲੱਗੇ ਜਾ ਰਹੇ ਨੇ, ਜਿਹਦੇ ਵਿੱਚ ਸਾਡੇ ਮੁੱਖ ਮੰਗਾਂ ਨੇ ਕਿ ਸਾਡੇ ਜਿਹੜੇ ਨਹਿਰੀ ਪਾਣੀ ਹੈ Punjab ਨੂੰ ਦਿੱਤਾ ਜਾਵੇ। ਜਿਹੜਾ Punjab ਦਾ ਪਾਣੀ ਬਾਹਰ ਵੇਚਿਆ ਜਾ ਰਿਹਾ ਤੇ Punjab ਦੇ ਪਾਣੀ ਦਾ ਲੈਵਲ ਜਿਹੜਾ ਉਹ ਧਰਤੀ ਹੇਠਲਾ ਪਾਣੀ ਨੀਵਾਂ ਜਾ ਰਿਹਾ, ਜਿਹਦਾ ਦੋਸ਼ ਕੀ ਪੂਰੇ ਦਾ ਪੂਰਾ ਕਿਸਾਨ ਦੇ ਸਿਰ ਮੜ੍ਹਿਆ ਜਾ ਰਿਹਾ, ਜਿਹਦੇ ਕਰਕੇ ਜਥੇਬੰਦੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਝੋਨਾ ਜਿਹੜਾ ਆਮ ਹਰ ਬੰਦਾ ਆਖਦਾ ਕਿ ਝੋਨਾ ਪਾਣੀ ਜਿਹੜਾ ਉਹ ਲੈਵਲ ਡਾਊਨ ਕਰ ਗਿਆ ਵਾ ਤੇ ਝੋਨੇ ਦੀ ਥਾਂ 'ਤੇ ਸਾਨੂੰ ਕੋਈ ਫਸਲ ਦਾ ਬਦਲਾਅ ਦਿੱਤਾ ਜਾਵੇ ਤੇ ਨਹਿਰੀ ਪਾਣੀ ਜਿਹੜੀ ਸਾਡੇ ਖੇਤਾਂ ਤੱਕ ਜਿਹੜਾ ਉਹ ਪਹੁੰਚਦਾ ਕੀਤਾ ਜਾਵੇ, ਤਾਂ ਜੋ ਜਿਹੜੇ ਨਹਿਰਾਂ ਦੇ ਅੱਗੇ ਬੋਰਵੈਲ ਲਾ ਕੇ ਤੇ ਜਿਹੜਾ ਵਾਟਰ ਰੀਚਾਰਜ ਥੱਲੇ ਬਣੇ, ਬਾਕੀ ਜਿਹੜਾ ਫਾਲਤੂ ਪਾਣੀ ਆ ਉਹ ਥੱਲੇ ਜ਼ਮੀਨ ਦੇ ਹੇਠ ਜਿਹੜਾ ਉਹ ਘੱਲਿਆ ਜਾਵੇ, ਤਾਂ ਜੋ ਸਾਡਾ ਪਾਣੀ ਦਾ ਲੈਵਲ ਉੱਚਾ ਵੀ ਆਵੇ ਤੇ ਅਗਾਂਹ ਵਰਤੋਂ ਵੀ ਸਾਡੀ ਪਾਣੀ ਦੀ, ਜ਼ਮੀਨੀ ਪਾਣੀ ਦੀ ਵਰਤੋਂ ਜਿਹੜੀ ਘਟੇ, ਜਿਹਦੇ ਕਰਕੇ ਇਹ ਧਰਨੇ ਲਾਏ ਗਏ ਨੇ।
ਕਿੰਨੇ ਦਿਨਾਂ ਦਾ ਧਰਨਾ ਜਿਹੜਾ ਵੀ ਚੱਲਦਾ ਜੀ?
ਇਹ ਜੀ 3 ਦਿਨ ਤੱਕ, 29, 30 ਤੇ 31 ਤਰੀਕ ਤੱਕ ਦਾ ਇਹ ਧਰਨਾ ਜਿਹੜਾ ਇਹ ਉਲੀਕਿਆ ਗਿਆ ਜਥੇਬੰਦੀ ਵੱਲੋਂ ਜੀ।
ਤੇ ਕੀ ਅਗਾਂਹ ਜਿਹੜੀ ਇਹਦੀ ਕੀ ਹੈਗੀ ਕਾਰਵਾਈ ਆ?
ਫਿਲਹਾਲ ਤਾਂ ਅਸੀਂ ਇਹ ਜੋ ਨਹਿਰੀ ਵਿਭਾਗ ਵੱਲੋਂ ਆਪਣੇ ਜਿਹੜੇ ਇਹ ਮੰਗ ਪੱਤਰ ਦੇ ਚੁੱਕੇ ਅਸੀਂ 22 ਤਰੀਕ ਦੇ, ਉਹ Punjab ਸਰਕਾਰ ਤੱਕ ਪਹੁੰਚਦੇ ਕਰਨੇ ਨੇ ਤੇ ਜੇ ਸਰਕਾਰ ਦੀ ਇਹ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਇਸ ਤੋਂ ਅਗਾਂਹ ਵੀ ਜਥੇਬੰਦੀ ਐਲਾਨ ਕਰਕੇ ਤੇ ਕੋਈ ਤਿੱਖੇ ਸੰਘਰਸ਼ ਦੀ ਜਿਹੜੀ ਹੈ ਉਹ ਗੱਲ ਉਹ ਕਰੇਗੀ ਤੇ ਉਹਨੂੰ ਪੂਰੇ Punjab ਦੇ ਵਿੱਚ ਲਾਗੂ ਕੀਤਾ ਜਾਵੇ।
ਮੈਂ ਜੋਨ ਬਾਬਾ ਮਸਤੂ ਦਾ ਪ੍ਰਚਾਰਕ ਸਕੱਤਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ। ਅੱਜ ਅਸੀਂ ਜਿਹੜਾ ਧਰਨਾ ਲਾਇਆ ਇੱਥੇ ਨਹਿਰੀ ਵਿਭਾਗ ਦੇ ਦਫ਼ਤਰ ਅੱਗੇ, ਇਹਦਾ ਸਾਡਾ ਮੇਨ ਕਾਰਨ ਇਹ ਹੈ ਕਿ ਜੋ Punjab ਦਾ ਪਾਣੀ, ਜੋ Punjab ਦੇ ਹਿੱਸੇ ਦਾ ਪਾਣੀ ਬਾਹਰਲੀਆਂ ਸਟੇਟਾਂ ਨੂੰ ਦਿੱਤਾ ਜਾ ਰਿਹਾ, ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਹਰਿਆਣੇ ਨੂੰ ਦਿੱਤਾ ਜਾ ਰਿਹਾ, ਉਹ ਸਾਡਾ Punjab ਦੇ ਵਿੱਚ ਪੂਰਾ ਕੀਤਾ ਜਾਵੇ। ਪਿਛਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰਾਂ ਨੇ ਜਿਹੜੀਆਂ ਬੜੇ ਸਾਡੇ ਪਿੰਡ ਤੱਕ ਪਹਿਲਾਂ ਨਹਿਰਾਂ ਚੱਲਦੀਆਂ, ਸਾਰੀਆਂ ਬੰਦ ਕਰਤੀਆਂ ਨੇ, ਸੂਏ ਬੰਦ ਕਰਤੇ ਨੇ, ਪਾਣੀ ਜਿਹੜਾ ਉੱਥੇ ਜਾ ਨਹੀਂ ਰਿਹਾ। ਪਾਣੀ ਜਿਹੜਾ ਸਾਡਾ ਗਰਾਊਂਡ ਲੈਵਲ ਆ ਪਾਣੀ ਦਾ ਬੜਾ ਨੀਵਾਂ ਜਾ ਰਿਹਾ। ਉਹਦਾ ਮੇਨ ਕਾਰਨ ਇਹ ਹੈ ਵੀ ਜੋ ਪਾਣੀ ਦੀ ਜਿਹੜੀ ਸਾਡੇ Punjab ਦਾ ਪਾਣੀ ਹੋਣ ਦੇ ਕਾਰਨ ਜਿਹੜਾ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਜਾਂ ਬਾਕੀ ਸਟੇਟਾਂ ਨੂੰ ਦਿੱਤਾ ਜਾ ਰਿਹਾ, ਸਾਡੇ Punjab 'ਚ ਉਹਦੀ ਦੁਰਵਰਤੋਂ ਜਿਹੜੀ ਆ ਪਾਣੀ ਦੀ ਹੋ ਰਹੀ ਆ, ਉਹ ਪਾਣੀ ਨੂੰ Punjab 'ਚ ਹੀ ਵਰਤਿਆ ਜਾਵੇ ਅਤੇ ਜਦੋਂ ਸਾਡਾ ਜਿਹੜਾ ਗਰਾਊਂਡ ਲੈਵਲ ਉੱਚਾ ਹੋਵੇ, ਜਿਹੜਾ ਫਸਲਾਂ ਨੂੰ ਹੁਣ ਨਹਿਰਾਂ ਦਾ ਬੜਾ ਪਾਣੀ ਹੈ, ਸਰਕਾਰ ਇੱਕ ਵਿਉਂਤ ਬਣਾ ਰਹੀ ਹੈ ਵੀ ਉਹ ਪੀਣ ਵਾਸਤੇ ਦਿੱਤਾ ਜਾਵੇਗਾ। ਜੇਕਰ ਇਸੇ ਪਾਣੀ ਨੂੰ ਹੀ ਸਾਨੂੰ ਫਸਲਾਂ ਨੂੰ ਲਾਉਣ ਵਾਸਤੇ ਸਾਨੂੰ ਜ਼ਮੀਨਾਂ 'ਚ ਵਰਤਣ ਦਿੱਤਾ ਜਾਵੇ ਤਾਂ ਸਾਡਾ ਗਰਾਊਂਡ ਦਾ ਪਾਣੀ ਬਚ ਸਕਦਾ, ਤਾਂ ਅਸੀਂ ਪਾਣੀ ਜਿਹੜਾ ਆਪਣਾ ਜ਼ਮੀਨ ਦਾ ਜ਼ਮੀਨੀ ਪਾਣੀ ਆ ਉਹ ਪੀਣ ਵਾਸਤੇ ਬਚਾ ਸਕਦੇ ਹਾਂ। ਨਹੀਂ ਤਾਂ ਜਿਵੇਂ ਕਹਿ ਰਹੇ ਆ ਮਾਹਿਰ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੀਣ ਵਾਲੇ ਪਾਣੀ ਦੇ ਉੱਤੇ ਜਿਹੜਾ ਵਰਲਡ ਵਾਰ ਹੋਣ ਵਾਲੀ ਆ, ਉਹਦਾ ਮੇਨ ਕਾਰਨ ਇਹੀ ਹੈ ਵੀ ਜਿਹੜਾ Punjab ਦਾ ਪਾਣੀ ਨਹਿਰਾਂ ਦਾ ਉਹ ਬਾਹਰ ਭੇਜਿਆ ਜਾ ਰਿਹਾ ਅਤੇ Punjab ਨੂੰ ਬਰਬਾਦ ਕਰਨ ਦੇ ਉੱਤੇ ਜਿਹੜੀ ਸਰਕਾਰਾਂ ਤੁਲੀਆਂ ਹੋਈਆਂ, ਉਹਦੇ ਵਾਸਤੇ ਧਰਨਾ ਲਾਇਆ ਗਿਆ।
ਧਰਨਾ ਜਿਹੜਾ ਹੁਣ ਦਿੱਤਾ ਗਿਆ ਹੈ ਇੱਥੇ ਤੇ ਨਹਿਰੀ ਵਿਭਾਗ ਦੇ ਉੱਤੇ ਅਸੀਂ ਇਕੱਠੇ ਹੋਏ ਹਾਂ ਸਾਰੇ। ਜਿਹੜਾ ਆ ਸੈਂਟਰ ਸਰਕਾਰ ਨੇ ਜਾਂ ਹਰਿਆਣਾ ਸਰਕਾਰ ਨੂੰ ਪਾਣੀ ਦੇਣ ਦੀਆਂ ਗੱਲਾਂ ਤੇ ਸਾਡੀ ਧਰਤੀ ਨੂੰ ਬੰਜਰ ਕਰਨ ਦੀਆਂ ਗੱਲਾਂ, ਇਸ ਮੁੱਦੇ 'ਤੇ ਅਸੀਂ ਇਕੱਠੇ ਹੋਏ ਹਾਂ। ਤੇ ਮੈਂ ਦੱਸ ਦੇਵਾਂ ਕਿ ਜਿਹੜੀ ਸੈਂਟਰ ਸਰਕਾਰ ਨੇ, ਜਿਨ੍ਹਾਂ ਦੇ ਇੱਥੋਂ ਦੇ ਸਾਡੇ ਪ੍ਰਧਾਨ ਵੀ ਨੇ ਅਸ਼ਵਨੀ ਸ਼ਰਮਾ ਜੀ, ਮੈਂ ਉਹਨਾਂ ਤੱਕ ਵੀ ਇਹ ਗੱਲ ਪਹੁੰਚਾਉਣੀ ਚਾਹੁੰਦਾ ਵਾਂ ਕਿ ਤੁਸੀਂ ਅੱਗੇ ਜਾ ਕੇ ਵੋਟਾਂ ਲੈਣ ਦੀ ਗੱਲ ਤੇ ਸਾਡੇ Punjab ਤੋਂ ਕਰਦੇ ਹੋ, ਆ ਬੜੇ ਬੜੇ ਦਾਅਵੇ ਕਰਦੇ ਹੋ ਕਿ ਅਸੀਂ ਭਾਜਪਾ ਨੂੰ ਜਿਤਾਉਣਾ ਹੈ, ਤੇ ਸਾਡੇ ਲੋਕਾਂ ਨਾਲ ਕਰਨ ਕੀ ਡਏ ਹੋ? ਸਾਨੂੰ ਮਜਬੂਰ ਕੀਤਾ। ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਧਰਨੇ ਲਾਈਏ ਤੇ ਅਸੀਂ ਆਪਣੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ ਲਿਆ ਕੇ ਬਿਠਾਈਏ ਇੱਥੇ। ਤੇ ਸਾਡੀਆਂ ਜਿਹੜੇ ਮਸਲੇ ਨੇ, ਉਹ ਮਸਲੇ ਐਵੇਂ ਨੇ ਕਿ ਜਾਂ ਜਿੰਨੀਆਂ ਨਹਿਰਾਂ ਨੇ ਆ, ਜਿਹੜੀਆਂ ਛੋਟੀਆਂ ਨਹਿਰਾਂ ਜਾਂ ਵੱਡੀਆਂ ਨਹਿਰਾਂ, ਇਹਨਾਂ ਦੀ ਸਫਾਈ ਸਹੀ ਕੀਤੀ ਜਾਵੇ, ਆ ਬੋਰਵੈਲਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਬੋਰਵੈਲ ਕੀਤੇ ਜਾਣ। ਜਿੱਥੇ ਵੀ ਮੋਘੇ ਦਾ ਅਧਿਐਨ ਕੀਤਾ ਜਾਂਦਾ, ਮੋਘਾ ਪਿੰਡ ਨੂੰ ਦਿੱਤਾ ਜਾਂਦਾ, ਉਹਦੇ ਲਾਗੇ ਬੋਰਵੈਲ ਕੀਤਾ ਜਾਵੇ, ਬੋਰ ਕੀਤਾ ਜਾਵੇ ਕਿ ਜਿਹੜਾ ਵਾਧੂ ਪਾਣੀ ਉਹ ਧਰਤੀ ਹੇਠਾਂ ਭੇਜਿਆ ਜਾਵੇ।
ਤੇ ਜਿਹੜੀ ਇਹ ਗੱਲ ਕਰਦੇ ਆ ਕਿ ਸਾਡੇ ਕਿਸਾਨਾਂ ਨੂੰ ਬਦਨਾਮ ਕਰਨ ਵਾਲੀ, ਕਿ ਅਸੀਂ ਕਿਸਾਨ ਜਿਹੜੇ ਆ ਝੋਨਾ ਲਾ ਕੇ ਪਾਣੀ ਨੂੰ ਖਰਾਬ ਕਰਦੇ ਆ, ਉਹ ਵੀ ਸਾਨੂੰ ਕੋਈ ਸਹੀ ਰਸਤਾ ਦੱਸਣ, ਸਾਡੇ ਨਾਲ ਬਹਿ ਕੇ ਗੱਲ ਕਰਨ। ਅਸੀਂ ਝੋਨਿਆਂ ਤੋਂ ਨਿਜਾਤ ਲੈ ਕੇ ਕਿਸੇ ਹੋਰ ਫਸਲ ਨੂੰ, ਜਿਹੜੀਆਂ ਸਾਡੀਆਂ ਉਹ ਫਸਲਾਂ ਨੇ, ਉਹਨਾਂ ਦੀ ਜਿਹੜੀ MSP ਆ, ਜਿਨ੍ਹਾਂ ਵਾਸਤੇ ਅਸੀਂ ਦਿੱਲੀ ਹੋਏ ਮਰੇ ਆ, ਮਰ ਗਏ, ਸਾਡੇ ਬਹੁਤ ਸ਼ਹੀਦ ਹੋਏ ਉੱਥੇ ਸਿੱਖ, ਬਹੁਤ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰ ਸ਼ਹੀਦ ਹੋਏ, ਜਾਂ ਇੱਥੇ ਵੀ ਜਗ੍ਹਾ ਜਗ੍ਹਾ ਅਸੀਂ ਕਦੇ ਰੇਲਾਂ ਰੋਕਦੇ ਹਾਂ, ਕਦੇ ਕੁਝ ਕਰਦੇ ਹਾਂ, ਉਹਨਾਂ ਤੋਂ ਸਾਨੂੰ ਨਿਜਾਤ ਮਿਲ ਸਕਦੀ ਹੈ ਜੇ ਸਾਨੂੰ MSP ਦੀ ਜਿਹੜੀ ਗਰੰਟੀ ਆ, ਜਿਹੜੇ ਝੂਠੇ ਵਾਅਦੇ ਕਰਕੇ ਸਾਨੂੰ ਉੱਥੋਂ ਵੀ ਉਠਾਇਆ ਸੀ, ਉਹ ਸਾਨੂੰ ਗਰੰਟੀ ਦੇਣ ਤੇ ਆ ਜਿਹੜੇ ਸਾਨੂੰ ਫਸਲੀ ਚੱਕਰਾਂ ਦੇ ਵਿੱਚੋਂ ਕੱਢ ਕੇ ਤੇ ਨਵੇਂ ਰਾਹ ਦੱਸਣ, ਤੇ ਜਿਹੜੀਆਂ ਨਵੀਆਂ ਫਸਲਾਂ ਦਿੰਦੇ ਨੇ ਸਾਨੂੰ MSP ਦੇਣ, ਤਾਂ ਜੋ ਅਸੀਂ ਉਹਨਾਂ ਫਸਲਾਂ ਦੇ ਉੱਤੇ ਖੇਤੀ ਕਰ ਸਕੀਏ ਤੇ ਸਾਡਾ ਕਿਸਾਨ ਮਜ਼ਦੂਰ ਜਿਹੜਾ ਉਹ ਪੇਟ ਭਰ ਕੇ ਰੋਟੀ ਖਾ ਸਕੇ। ਇੰਨੀਆਂ ਗੱਲਾਂ ਦੇ ਜਿਹੜੇ ਮਤਲਬ ਨੇ, ਇਹਨਾਂ ਕਰਕੇ ਅਸੀਂ ਧਰਨੇ ਲਾਏ ਆ। ਆ ਜਿਹੜੀਆਂ ਨਹਿਰਾਂ ਦੀ ਗੱਲ ਕਰਦੇ ਆ, ਬਹੁਤ ਜ਼ਿਆਦਾ ਨਹਿਰ ਇੱਕ ਮੇਰੇ ਇਲਾਕੇ ਚੋਂ ਗਾਲੜੀ ਤੋਂ ਨਹਿਰ ਨਿਕਲਦੀ ਹੈ, ਡੇਰਾ ਬਾਬਾ ਨਾਨਕ ਨੂੰ ਜਾਂਦੀ ਹੈ। ਉਹ ਅੱਜ ਤੱਕ ਆ ਮੇਰੇ ਖਿਆਲ ਨਾਲ ਪੀਰੋ ਪਿੰਡੀ ਤੋਂ ਅੱਗੇ ਨਹਿਰ ਦਾ ਪਾਣੀ ਨਹੀਂ ਜਾਂਦਾ, ਉਹ ਬਹੁਤ ਸਮਾਂ ਹੋ ਗਿਆ ਉਹਨੂੰ। ਤੇ ਪਹਿਲੋਂ ਉਹ ਪਾਣੀ ਦੂਰ ਤੱਕ ਜਾਂਦਾ ਸੀ, ਸੂਏ ਨਿਕਲਦੇ ਸੀ, ਖਾਲਾਂ ਨਿਕਲਦੀਆਂ ਸੀ, ਤੇ ਹੁਣ ਸਾਰਾ ਹੀ ਉਹ ਇਸੇ ਤਰ੍ਹਾਂ ਦਾ ਸਿਸਟਮ ਖਰਾਬ ਆ। ਅਸੀਂ ਚਾਹੁੰਦੇ ਆ ਕਿ ਇਹ ਧਰਨਾ ਓਨਾ ਚਿਰ ਚੱਲੇਗਾ ਜਿੰਨਾ ਚਿਰ ਇਹ ਸਰਕਾਰਾਂ ਸਾਡੀਆਂ ਸੁਣਦੀਆਂ ਨਹੀਂ। ਇਹ ਅਣਮਿੱਥੇ ਸਮੇਂ ਵਾਸਤੇ ਵੀ ਅਸੀਂ ਇੱਥੇ ਬਹਿਣ ਨੂੰ ਤਿਆਰ ਹਾਂ, ਜਾਂ ਇਹ ਸਾਡੇ ਮਸਲੇ ਹੱਲ ਕਰ ਦੇਣ, ਸਾਨੂੰ MSP ਵਾਲੀਆਂ ਗਰੰਟੀਆਂ ਜਿਹੜੀਆਂ ਉਹ ਦੇਣ, ਸਾਡੇ 'ਤੇ ਜਿਹੜੇ ਬਲੇਮ ਝੂਠੇ ਲਾਉਂਦੇ ਆ ਉਹਨਾਂ ਤੋਂ ਹਟ ਜਾਣ, ਸਾਡੇ ਨਾਲ ਬਹਿ ਕੇ ਟੇਬਲ ਟਾਕ ਦੇ ਉੱਤੇ ਸਾਡੇ ਸੀਨੀਅਰਾਂ ਨਾਲ ਗੱਲ ਕਰਨ। ਇਹੀ ਗੱਲ ਹੈ ਜੀ।
ਤੁਸੀਂ ਅਸ਼ਵਨੀ ਸ਼ਰਮਾ ਜੀ ਦਾ ਨਾਮ।
ਵੇਖੋ ਜੀ, ਮੈਂ ਇੱਕ ਗੱਲ ਕਹਿ ਦੇਵਾਂ, ਇਹਨਾਂ ਦੀ ਸਿੰਗਲ ਇੰਜਨ ਜਿਹੜੀ ਉਹਨੇ ਸਾਡਾ ਪੰਜਾਬੀਆਂ ਦਾ ਆਹ ਹਾਲ ਕਰ ਦਿੱਤਾ, ਤੇ ਜੇ ਇਹਨਾਂ ਕਿਤੇ ਡਬਲ ਇੰਜਨ ਕਰ ਦਿੱਤੀ ਨਾ, ਆ ਤੁਸੀਂ ਵੇਖਿਆ ਨਾ ਜੰਤਰ ਮੰਤਰ ਤੇ ਜਾਂਦੀਆਂ ਬੀਬੀਆਂ ਆ ਕਿਵੇਂ ਉੱਥੇ ਖੱਟੜ ਸਰਕਾਰ ਨੇ ਬਿਠਾਈਆਂ ਨੇ। ਉਹ ਤਾਂ ਸਿੰਗਲ ਇੰਜਨ ਇੰਨਾ ਕੰਮ ਕਰਨ ਡਿਆ ਤੇ ਡਬਲ ਕਰਕੇ ਪੰਜਾਬੀਆਂ ਨੇ ਮਰਨਾ ਵਾ। ਮੈਂ ਤੇ ਪੰਜਾਬੀਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਇਓ। ਤੇ ਅਸ਼ਵਨੀ ਸ਼ਰਮਾ ਜੀ, ਸਿੰਗਲ ਇੰਜਨ ਨੂੰ ਸਹੀ ਕੰਮ ਕਰਾ ਦਿਓ, ਇੰਜਣ ਇੱਥੇ ਇਕੱਲਾ ਹੀ ਬੜਾ ਆ, ਡਬਲ ਇੰਜਨ ਦੀ ਗੱਲ ਛੱਡ ਦਿਓ।